ਪਹਿਲੀ ਵਾਰ ਪਾਣੀ ਦੀਆਂ ਭਰੀਆਂ ਵੀਆਂ ਟਰਾਲੀਆਂ ਨੇ ਜਿਹੜੇ ਆਪਣੇ ਖੇਤਾਂ ਦੇ ਵਿੱਚੋਂ ਕਿਸਾਨ ਲੈ ਕੇ ਜਾ ਰਹੇ ਨੇ, ਮਹਿੰਗੇ ਭਾਅ ਦਾ ਡੀਜ਼ਲ ਫੂਕ ਰਹੇ ਨੇ।
ਜੁਗਾੜ ਲਾਇਆ ਜੱਟਾਂ ਨੇ ਆਪਣਾ, ਟਰਾਲੀਆਂ ਭਰਦੇ ਆਂ, ਉੱਥੇ ਡਰੇਨ 'ਚ ਪਾਉਂਦੇ ਆਂ।
ਡਾਕਟਰ ਬਲਬੀਰ ਜੀ ਕਹਿ ਰਹੇ ਸੀ ਕਿ ਪਾਈਪਲਾਈਨ ਪਾਵਾਂਗੇ, ਇੱਥੇ ਬੋਰ ਕਰਾਵਾਂਗੇ, ਕੋਈ ਹੋਇਆ ਜੀ ਹੱਲ?
ਜੀ, ਕੋਈ ਹੱਲ ਨਹੀਂ ਹੋਇਆ।
ਹਾਂ ਜੀ।
ਗੱਲਾਂ ਗੱਲਾਂ ਕਰ ਸਾਰਤਾ ਜੀ।
ਕੈ ਦਿਨਾਂ ਦੇ ਲੱਗੇ ਵੇ ਹੋ?
ਸਾਨੂੰ ਚੌਥਾ ਦਿਨ ਆ ਜੀ ਅੱਜ, ਪਹਿਲਾਂ ਲਾਤੀ ਝੱਟ।
ਪਹਿਲਾਂ ਵਾਲੇ ਬਰਸਾਤ ਦਾ ਪਾਣੀ ਵੀ ਕੱਢਿਆ?
ਉਹ ਵੀ ਕੱਢਿਆ ਜੀ ਇੱਕ ਨੇ ਅਸੀਂ ਨੇ।
ਅੱਛਾ, ਡੀਜ਼ਲ ਬਹੁਤ ਮੱਚਦਾ ਹੋਊ ਜੀ।
ਡੀਜ਼ਲ ਤਾਂ ਮੱਚੀ ਹੋਈ ਜੀ, ਹੁਣ ਕੀ ਕਰੀਏ ਹੁਣ?
ਠੇਕੇ ਤੇ ਆ ਪੈਲੀ?
ਸਾਰੀ ਠੇਕੇ ਤੇ ਆ।
ਬਹੁਤ ਖਰਚਾ ਆ ਰਿਹਾ ਜੀ।
80,000 ਨੂੰ ਠੇਕੇ ਤੇ ਆ।
ਇਹ ਮਜਬੂਰੀ ਹੈ ਜੀ ਸਾਡੀ, ਪਾਣੀ ਕੱਢਣਾ ਪੈਣਾ, ਜੇ ਨਹੀਂ ਕੱਢਦੇ ਤਾਂ ਫਸਲ ਡੁੱਬ। ਤਿੰਨ ਟਰੈਕਟਰ ਚੱਲਦੇ ਨੇ ਦੇਖੋ ਟਰਾਲੀਆਂ ਦੇ, ਚੌਥਾ ਚੱਲਦਾ ਬਰਮੇ ਤੇ।
ਹਾਂ।
ਤੇਲ ਤਾਂ ਬਹੁਤ ਲੱਗਣਾ ਹੀ ਹੈ ਜੀ, 15-20 ਹਜ਼ਾਰ ਦਾ ਤੇਲ ਰੋਜ਼ ਲੱਗਦਾ ਹੈ।
ਬੜਾ ਫਿਰ ਤਾਂ ਖਰਚਾ ਆ ਜਾਣਾ ਫਸਲ ਬਚਾਉਣ ਦੇ ਲਈ।
ਖਰਚਾ ਤਾਂ ਜੀ ਹੁਣ ਕਰਨਾ ਹੀ ਪੈਣਾ, ਫਿਰ ਫਸਲ ਨਹੀਂ ਬਚਦੀ। ਹਾਂ ਜੀ।
ਕਿੰਨੇ ਟਾਈਮ ਤੋਂ ਬੈਠੇ ਹੋ ਟਰੈਕਟਰ ਤੇ?
ਤੜਕੇ 6 ਵਜੇ ਦੇ।
ਪੂਰੀ ਬੈਠੇ ਹੋ?
ਪੂਰੀ ਬੈਠੇ ਹਾਂ।
ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਕਿਸਾਨਾਂ ਦੇ ਹਾਲਾਤ ਦਿਖਾਉਣੇ ਆ, ਕੀ ਹਾਲਾਤ ਨੇ ਕਿਸਾਨਾਂ ਦੇ। ਸਰਦੀਆਂ ਦੀ ਪਹਿਲੀ ਬਰਸਾਤ ਆ ਜਿਹੜੀ ਹੋਈ ਆ, ਬਰਸਾਤ ਹੋਣ ਦੇ ਨਾਲ ਕਈ ਕਿਸਾਨਾਂ ਦੇ ਚਿਹਰੇ ਖਿਲੇ ਨੇ, ਪਰ ਕਈ ਕਿਸਾਨਾਂ ਨੂੰ ਬਿਪਤਾ ਛਿੜੀ ਹੈ ਜੀ। ਉਹ ਬਿਪਤਾ ਕਿਸ ਤਰ੍ਹਾਂ ਛਿੜੀ ਆ, ਅਸੀਂ ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾਵਾਂਗੇ। ਅੱਜ ਅਸੀਂ ਖੜ੍ਹੇ ਹਾਂ ਵਿਧਾਨ ਸਭਾ ਹਲਕਾ ਪਟਿਆਲਾ ਦਿਹਾਤੀ ਦਾ ਪਿੰਡ ਆ ਦੰਦਰਾਲਾ ਖਰੋੜ। ਦੰਦਰਾਲਾ ਖਰੋੜ ਦੀਆਂ ਇੱਕ ਵਾਰ ਪਹਿਲਾਂ ਵੀ ਤਸਵੀਰਾਂ ਦਿਖਾਈਆਂ ਸੀ। ਆਪਣੀ ਕਣਕ ਦੀ ਫਸਲ ਬਚਾਉਣ ਦੇ ਲਈ ਕਿਸਾਨਾਂ ਨੂੰ ਟਰੈਕਟਰਾਂ ਨਾਲ ਟਰਾਲੀਆਂ ਦੇ ਵਿੱਚ ਪਾਣੀ ਭਰ ਕੇ ਲਿਜਾਂਦੇ ਦੇਖੋਗੇ ਤੁਸੀਂ। ਅਕਸਰ ਖੇਤਾਂ ਦੇ ਵਿੱਚੋਂ ਫਸਲ ਦੀਆਂ ਭਰੀਆਂ ਵੀਆਂ ਟਰਾਲੀਆਂ ਤਾਂ ਨਿਕਲਦੀਆਂ ਦੇਖੀਆਂ ਹੋਣੀਆਂ, ਪਰ ਪਹਿਲੀ ਵਾਰ ਪਾਣੀ ਦੀਆਂ ਭਰੀਆਂ ਵੀਆਂ ਟਰਾਲੀਆਂ ਨੇ ਜਿਹੜੇ ਆਪਣੇ ਖੇਤਾਂ ਦੇ ਵਿੱਚੋਂ ਕਿਸਾਨ ਲੈ ਕੇ ਜਾ ਰਹੇ ਨੇ, ਮਹਿੰਗੇ ਭਾਅ ਦਾ ਡੀਜ਼ਲ ਫੂਕ ਰਹੇ ਨੇ, ਲੱਗੇ ਹੋਏ ਨੇ ਜੀ। ਤਸਵੀਰਾਂ ਤੁਸੀਂ ਦੇਖ ਰਹੇ ਹੋ। ਪਹਿਲਾਂ ਵੀ ਇੱਕ ਵਾਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਤੁਹਾਨੂੰ ਇਹ ਖਬਰ ਦਿਖਾਈ ਸੀ। ਡਾਕਟਰ ਬਲਬੀਰ ਜੀ ਇੱਥੋਂ ਦੇ ਜਿਹੜੇ ਐਮਐਲਏ ਨੇ, ਸਿਹਤ ਮੰਤਰੀ ਨੇ, ਉਹਨਾਂ ਨੇ ਕਿਹਾ ਸੀ ਕਿ ਅਸੀਂ ਇਹਦਾ ਪ੍ਰਬੰਧ ਕਰਾਂਗੇ, ਇਹਦੇ ਲਈ ਪਾਈਪਲਾਈਨ ਪਾਵਾਂਗੇ, ਪਰ ਕਿਸਾਨ 4 ਸਾਲ ਬਾਅਦ ਫੇਰ ਉਸੇ ਤਰ੍ਹਾਂ ਪਾਣੀ ਆ ਜਿਹੜਾ ਉਹ ਟਰੈਕਟਰਾਂ ਨਾਲ, ਟਰਾਲੀਆਂ ਨਾਲ ਕੱਢ ਰਹੇ ਨੇ। ਗੱਲ ਕਰਦੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਗੁਰਦੀਪ ਸਿੰਘ ਜੀ।
ਗੁਰਦੀਪ ਸਿੰਘ ਜੀ, ਕੀ ਗੱਲ ਜੀ, ਟਰਾਲੀਆਂ ਫਸਲ ਦੀਆਂ ਭਰ ਕੇ ਖੇਤਾਂ ਚੋਂ ਕਿਸਾਨ ਲਿਜਾਂਦੇ ਦੇਖੇ ਸੀ, ਇੱਥੇ ਪਾਣੀ ਦੀਆਂ ਭਰ ਭਰ ਕੇ ਲੈ
ਇਹ ਕੁਦਰਤ ਦੀ ਖੇਡ ਹੈ ਜੀ, ਹੁਣ ਕੀ ਕਰੀਏ ਅਸੀਂ?
ਹਾਂਜੀ।
ਜ਼ਿਮੀਂਦਾਰ ਤਾਂ ਮਾਰੇ ਬੈਠੇ, ਠੇਕੇ ਦੀਆਂ ਜ਼ਮੀਨਾਂ ਲਈ ਮੇਰੇ ਨੇ।
ਹਾਂ।
ਹੁਣ ਇਹ ਹੱਲ ਕਰਨਾ, ਜੁਗਾੜ ਲਾਇਆ ਜੱਟਾਂ ਨੇ ਆਪਣਾ, ਟਰਾਲੀਆਂ ਭਰਦੇ ਆ, ਉੱਥੇ ਡਰੇਨ 'ਚ ਪਾਉਂਦੇ ਆ।
ਹਾਂ। ਜੀ।
ਜੇ ਸਰਕਾਰ ਸਾਡੀ ਸੁਣੇ, ਬੇਨਤੀ ਕਰਦੇ ਆ ਵੀ ਆਹ ਸਾਡਾ ਏਰੀਆ ਸਾਰਾ ਬਚ ਜੇ ਤੇ ਲਵੇ ਲਵੇ ਪਾਈਪਲਾਈਨ ਪੈ ਜੇ।
ਪਰ ਅਸੀਂ ਪਹਿਲਾਂ ਵੀ ਖਬਰ ਕੀਤੀ ਸੀ ਜੀ, ਡਾਕਟਰ ਬਲਬੀਰ ਜੀ ਕਹਿ ਰਹੇ ਸੀ ਕਿ ਪਾਈਪਲਾਈਨ ਪਾਵਾਂਗੇ, ਇੱਥੇ ਬੋਰ ਕਰਾਵਾਂਗੇ, ਕੋਈ ਹੋਇਆ ਜੀ ਹੱਲ?
ਜੀ, ਕੋਈ ਹੱਲ ਨਹੀਂ ਹੋਇਆ।
ਹਾਂ ਜੀ।
ਗੱਲਾਂ ਗੱਲਾਂ ਕਰ ਸਾਰਤਾ ਜੀ। ਜੇ ਆਹ ਕੁਛ ਹੋਇਆ ਬੰਦਾ, ਅਸੀਂ ਬੋਰਾਂ 'ਚ ਪਾਣੀ ਪਾਉਣ ਦੇ।
ਜੇ ਕੁਛ ਨਾ ਕੁਛ।
ਕਿੰਨਾ ਰਕਬਾ ਹੈ ਜੀ ਇਹ?
ਆ ਦੇਖੋ ਜੀ, ਬਹੁਤ ਰਕਬਾ ਹੋਣਾ ਇਹ। ਉਹ ਆਪਣੇ ਦੰਦਰ ਵਾਲੇ ਸੂਏ ਤੋਂ ਲੈ ਕੇ ਆਹ ਸਾਰਾ ਏਰੀਆ ਇਧਰੋਂ ਵੀ ਬਹੁਤ ਤਕੜਾ ਰਕਬਾ ਹੈ।
ਤੇ ਜੇ ਪਾਣੀ ਨਾ ਕੱਢੋ ਜੀ, 500 ਕਿੱਲਾ, ਜੇ ਪਾਣੀ ਨਾ ਕੱਢੋ ਫਿਰ ਕੀ ਹੋ ਜੂ?
ਇਹ ਛੇਤੀ ਉਹ ਪੱਕ ਜੂ ਜੀ।
ਅੱਛਾ।
ਹਾਂ।
ਸੁੱਕ ਜੂ ਏਦਾਂ ਹੀ?
ਹਾਂ, ਸੁੱਕ ਜੂ।
ਅੱਛਾ।
ਨਾ ਜੀ ਤੂੜੀ ਬਣਨੀ ਆ, ਨਾ ਦਾਣਾ ਬਣਨਾ, ਇਹ ਚੋਂ ਕੀ ਬਣਨਾ ਫਿਰ? ਕੁਛ ਵੀ ਨਹੀਂ ਬਣਨਾ।
ਹਾਂ, ਕੈ ਦਿਨਾਂ ਦੇ ਲੱਗੇ ਵੇ ਹੋ?
ਸਾਨੂੰ ਚੌਥਾ ਦਿਨ ਆ ਜੀ ਅੱਜ, ਪਹਿਲਾਂ ਲਾਤੀ ਝੱਟ।
ਪਹਿਲਾਂ ਵਾਲੇ ਬਰਸਾਤ ਦਾ ਪਾਣੀ ਵੀ ਕੱਢਿਆ?
ਉਹ ਵੀ ਕੱਢਿਆ ਜੀ ਇੱਕ ਨੇ ਅਸੀਂ ਨੇ।
ਅੱਛਾ, ਡੀਜ਼ਲ ਬਹੁਤ ਮੱਚਦਾ ਹੋਊ ਜੀ।
ਡੀਜ਼ਲ ਤਾਂ ਮੱਚੀ ਹੋਈ ਜੀ, ਹੁਣ ਕੀ ਕਰੀਏ ਹੁਣ?
ਠੇਕੇ ਤੇ ਆ ਪੈਲੀ?
ਸਾਰੀ ਠੇਕੇ ਤੇ ਆ।
ਬਹੁਤ ਖਰਚਾ ਆ ਰਿਹਾ ਜੀ।
80,000 ਨੂੰ ਠੇਕੇ ਤੇ ਆ। ਓਹੋ। ਕੀ ਕਰਾਂਗੇ? ਉਹ ਤਾਂ ਹੁਣ ਕੋਈ ਸਰਕਾਰਾਂ ਬੇਈਮਾਨ ਹੋ ਗਈਆਂ ਕਿਸਾਨਾਂ ਦੇ, ਕੁਛ ਰੱਬ ਦੀ ਕਰੋਪੀ ਹੈ। ਚਲੋ ਰੱਬ ਦੀ ਹੁਣ ਕੀ ਕਹਿ ਸਕਦੇ ਹਾਂ, ਵੀ ਸੱਚੇ ਪਾਤਸ਼ਾਹ ਮਿਹਰ ਕਰੇ, ਫਿਰ ਵੀ ਆਸ ਹੈ, ਆਸ ਰੱਖੀ ਬੈਠੇ ਆ ਨਾ ਵੀ ਕੁਛ ਪਾਣੀ ਕੱਢ ਕੇ ਬਣ ਜੂ ਸਾਡਾ।
ਹਾਂ।
ਆਸ ਛੱਡਤੀ ਫਿਰ ਮਰ ਜਾਂਗੇ, ਆਸ ਦੇ ਸਿਰੇ ਜਿਉਂਦੇ ਆ। ਇਹ ਹੁਣ ਤੁਹਾਡੀ ਪਹਿਲਾਂ ਵੀ ਨਿਊਜ਼ ਚੱਲੀ ਆ, ਹੁਣ ਵੀ ਬੇਨਤੀ ਕਰਦੇ ਆ, ਜੇ ਆਹ ਹੱਲ ਹੋ ਜੇ, ਬਸ ਕਾਹਨੂੰ ਕਹਿਣਾ।
ਪਹਿਲਾਂ ਸਾਨੂੰ ਪਤਾ ਲੱਗਿਆ ਸੀ ਜੀ ਕੋਈ ਪਾਈਪਲਾਈਨ ਪੈ ਰਹੀ ਆ ਕਹਿੰਦੇ।
ਪਾਈਪਲਾਈਨ ਪਈ ਆ ਜੀ, ਉਹ ਜ਼ਰੂਰ ਪਈ ਆ।
ਹਾਂਜੀ।
ਉਹ ਪਾਈਪਲਾਈਨ ਪਈ ਆ ਸਾਡੇ ਪਿੰਡੋਂ ਟੋਬੇ ਚੋਂ, ਉਹ ਡਰੇਨ ਨੂੰ ਪਾਈ ਆ।
ਅੱਛਾ, ਟੋਬੇ ਚੋਂ ਡਰੇਨ ਨੂੰ ਇੱਧਰ ਚੋਈ ਵਾਲੇ ਨੂੰ?
ਹਾਂ ਜੀ ਹਾਂ, ਉਹ ਟੋਬੇ ਤੋਂ ਕੁਛ ਰਹਿ ਗਈ ਤੀ, ਐਤਕੀਂ ਕਰਤੀ, ਉਹ ਡਰੇਨ ਨੂੰ ਲਿਖਾਤੀ, ਉਹ ਏਰੀਆ ਕੁਛ ਪਾਣੀ ਖਿੱਚ ਦਿੰਦਾ।
ਪਰ ਉਹ ਤਾਂ ਬਹੁਤ ਲੰਬਾ ਇਹ ਪੈ ਗਿਆ ਜੀ, ਇੱਥੋਂ ਤਾਂ ਚੋਆ ਥੋੜੀ ਦੂਰ ਆ, ਇੱਥੋਂ ਤਾਂ ਪੈਣੀ ਵੀ ਘੱਟ ਸੀ।
ਉਹ ਉੱਥੇ ਪਹਿਲਾਂ ਜੀ ਕਾਗਜ਼ਾਂ 'ਚ ਡਰੇਨ ਸੀਗੀ।
ਅੱਛਾ ਜੀ।
ਉਹ ਪੂਰਤੀ ਤੀ, ਉਹਦੀ ਜਗ੍ਹਾ ਸਰਕਾਰ ਨੇ ਪਾਈਪਲਾਈਨ ਦੱਬਤੀ।
ਠੀਕ ਹੈ ਜੀ। ਮੰਗ ਕੀ ਕਰਦੇ ਹੋ?
ਮੰਗ ਤਾਂ ਇਹੀ ਹੈ ਵੀ ਸਾਡਾ ਵੀ ਹੱਲ ਹੋ ਜੇ, ਪਾਈਪਲਾਈਨ ਪੈ ਜੇ।
ਕੀ ਨਾਮ ਹੈ ਜੀ?
ਗੁਰਮੀਤ ਸਿੰਘ ਜੀ।
ਗੁਰਮੀਤ ਸਿੰਘ ਜੀ, ਟਰਾਲੀਆਂ ਫਸਲ ਦੀਆਂ ਭਰ ਕੇ ਲਿਜਾਂਦੇ ਤਾਂ ਕਿਸਾਨ ਬੜੇ ਦੇਖੇ ਨੇ, ਪਰ ਪਾਣੀ ਦੀਆਂ ਟਰਾਲੀਆਂ ਭਰ ਰਹੇ ਹੋ, ਉਦਾਂ ਹੀ ਚੱਲ ਰਿਹਾ ਜੀ ਜਿੱਦਾਂ ਕੰਬਾਈਨ ਦਾ ਵਾਂਗੂ ਚੱਲਦਾ, ਪਾਣੀ ਦਾ ਚੱਲ ਰਿਹਾ ਜੀ।
ਮਜਬੂਰੀ ਹੈ ਜੀ।
ਹਾਂ ਜੀ।
ਇਹ ਮਜਬੂਰੀ ਹੈ ਜੀ ਸਾਡੀ, ਪਾਣੀ ਕੱਢਣਾ ਪੈਣਾ, ਜੇ ਨਹੀਂ ਕੱਢਦਾ ਤਾਂ ਫਸਲ ਸੁੱਕ ਜੂ ਜੀ।
ਕੋਈ ਹੋਇਆ ਨਹੀਂ ਹੱਲ?
ਕੋਈ ਹੱਲ ਹੋਇਆ ਨਹੀਂ ਜੀ ਉਰੇ, ਕਈ ਸਾਲ ਹੋ ਗਏ, ਪਹਿਲਾਂ ਵੀ।
ਕਰੀ ਨਹੀਂ ਗੱਲ ਕਿਸੇ ਨਾਲ ਕਿ ਜੀ ਸਾਡਾ ਵੀ ਹੱਲ ਕਰੋ? ਕਹਿੰਦੇ ਸੀ ਬੋਰ ਕਰਾਵਾਂਗੇ ਜਾਂ ਪਾਈਪਲਾਈਨ ਪਾਵਾਂਗੇ।
ਸਰਕਾਰਾਂ ਨੇ, ਪੰਚਾਇਤਾਂ ਦਾ ਵੀ ਇਹੀ ਕੰਮ ਹੈ ਜੀ, ਤੁਹਾਨੂੰ ਪਤਾ ਹੀ ਹੈ। ਕਹੀ ਤਾਂ ਜਾਂਦੇ ਨੇ, ਇੱਕ ਪਿੰਡੋਂ ਪਾਤੀ ਉਹ ਪਾਈਪਲਾਈਨ ਉੱਧਰ ਤਾਂ, ਜੇ ਇੱਧਰ ਵੀ ਪੈਣੀ ਚਾਹੀਦੀ ਜੀ, ਉਹਦਾ ਚੋਆ ਵੀ ਨੇੜੇ ਆ, 5-4 ਕਿੱਲਿਆਂ ਦੀ ਵਾਹੀ ਤੇ ਆ। ਜੇ ਪੈ ਜਾਵੇ ਤੇ ਸਾਡਾ ਵੀ ਫਾਇਦਾ ਹੋ ਜੇ ਜੀ। ਠੇਕੇ ਤੇ ਜ਼ਮੀਨਾਂ ਨੇ ਜੀ।
ਠੇਕਾ ਕਿੰਨਾ ਜੀ?
ਠੇਕਾ ਤਾਂ 70-75 ਹਜ਼ਾਰ ਹੈ ਜੀ।
ਬਹੁਤ, ਫਿਰ ਤਾਂ ਤੇਲ ਬਹੁਤ ਫੂਕ ਗਿਆ ਜੀ, ਠੇਕਾ ਤਾਂ ਸਾਰਾ ਲੱਗ ਜਾਣਾ ਉਰੀ।
ਤਿੰਨ ਟਰੈਕਟਰ ਚੱਲਦੇ ਨੇ, ਦੇਖੋ ਟਰਾਲਿਆਂ ਦੇ, ਚੌਥਾ ਚੱਲਦਾ ਬਰਮੇ ਤੇ।
ਹਾਂ।
ਤੇਲ ਤਾਂ ਬਹੁਤ ਲੱਗਣਾ ਹੀ ਹੈ ਜੀ। 15-20 ਹਜ਼ਾਰ ਦਾ ਤੇਲ ਰੋਜ਼ ਲੱਗਦਾ ਹੈ।
ਅੱਛਾ।
ਹਾਂ ਜੀ।
ਬਹੁਤ ਜ਼ਿਆਦਾ।
ਚੌਥਾ ਦਿਨ ਆ ਜੀ ਅੱਜ।
ਇਹ ਟਰੈਕਟਰ ਤੇ ਬੈਠੇ ਨੇ, ਜਦੇ ਅਸੀਂ ਆਏ ਆ ਉਦੋਂ ਦੇ ਹੀ ਦੇਖ ਰਹੇ ਆ ਕਿਸਾਨ ਬੈਠੇ ਨੇ, ਆਪਣੀ ਡਿਊਟੀ ਸਾਂਭੀ ਨੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਅਮਰੀਕ ਸਿੰਘ।
ਅਮਰੀਕ ਸਿੰਘ ਜੀ, ਬੜਾ ਫੇਰ ਤਾਂ ਖਰਚਾ ਆ ਜਾਣਾ ਫਸਲ ਬਚਾਉਣ ਦੇ ਲਈ।
ਖਰਚਾ ਤਾਂ ਜੀ ਹੁਣ ਕਰਨਾ ਹੀ ਪੈਣਾ, ਫਿਰ ਫਸਲ ਨਹੀਂ ਬਚਦੀ।
ਅੱਛਾ ਜੀ।
ਹਾਂ ਜੀ।
ਕਿੰਨੇ ਟਾਈਮ ਤੋਂ ਬੈਠੇ ਹੋ ਟਰੈਕਟਰ ਤੇ?
ਤੜਕੇ 6 ਵਜੇ ਦੇ।
ਉਰੀ ਬੈਠੇ ਹੋ?
ਉਰੀ ਬੈਠੇ ਆ।
ਓਹੋ, ਨਹੀਂ, ਕੋਈ ਹੱਲ ਕਰਿਆ ਨਹੀਂ ਜੀ? ਸਰਕਾਰਾਂ ਕਹਿੰਦੀਆਂ ਅਸੀਂ ਬੋਰ ਕਰਾਵਾਂਗੇ।
ਕਾਨ ਕੋਈ ਨਹੀਂ ਕੁਛ ਸਰਕਾਰਾਂ ਨੇ ਕਰਿਆ। ਪਹਿਲਾਂ ਵੀ ਤੁਸੀਂ ਆਏ ਤੇ ਜਦ ਵੀ ਅਸੀਂ ਕਰ ਦਾਂਗੇ, ਆਹ ਕਰ ਦਾਂਗੇ, ਕੁਛ ਨਹੀਂ ਕਰਿਆ। ਮੈਂ ਕਹਿੰਦਾ ਵੀ ਸਰਕਾਰਾਂ ਕੁਛ ਨਹੀਂ ਕਰ ਰਹੀਆਂ।
ਸੋ ਇਹ ਹਾਲਾਤ ਨੇ ਜੀ ਕਿਸਾਨਾਂ ਦੇ, ਤੁਸੀਂ ਹਾਲਾਤ ਦੇਖੋ। ਰੋਟੀ ਵੀ ਨਹੀਂ, ਰੋਟੀ ਬੰਦੇ ਵਧੀਆ ਜਗ੍ਹਾ ਤੇ ਬੈਠ ਕੇ ਖਾਂਦੇ ਨੇ। ਕਿਸਾਨ ਨੇ ਜਿਹੜੇ ਆਪਣੀ ਰੋਟੀ ਵੀ ਇੱਥੇ ਤੂੜੀ ਵਾਲਾ ਕੋਪਾ ਪੁਰਾਣਾ ਉਹਦੇ ਵਿੱਚ ਬੈਠੇ ਨੇ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਪ੍ਰਦੀਪ ਸਿੰਘ ਹੈ ਜੀ।
ਪ੍ਰਦੀਪ ਸਿੰਘ ਜੀ, ਦੇਖੋ ਰੋਟੀ ਖਾ ਰਹੇ ਹੋ ਇੱਥੇ ਬੈਠੇ?
ਬਾ ਮਜਬੂਰੀ ਹੈ ਜੀ ਫਿਰ।
ਹਾਂ।
ਕੀ ਕਰੀਏ?
ਬਾਈ, ਕਿਸਾਨਾਂ ਬਾਰੇ ਬਹੁਤ ਤੰਜ ਕੱਸਦੇ ਨੇ ਲੋਕ, ਕਿਸਾਨ ਇਹ ਨੇ, ਕਿਸਾਨ ਉਹ ਨੇ, ਪਰ ਜ਼ਮੀਨੀ ਪੱਧਰ ਤੇ ਕਿਸਾਨਾਂ ਦੇ ਹਾਲਾਤ ਅੱਜ ਜੇ ਦੇਖੇ ਜਾਣ ਤਾਂ
ਬਹੁਤ ਨਾਜ਼ੁਕ ਨੇ ਜੀ। ਬਹੁਤ ਜ਼ਿਆਦਾ ਨਾਜ਼ੁਕ ਨੇ।
ਕਿੰਨੀ ਪੈਲੀ ਆ ਆਪਣੇ ਕੋਲ?
ਕਰਦੀ ਤਾਂ ਥੋੜੀ ਹੋਈ ਜੀ, ਤਾਂ ਸਾਰੀ ਠੇਕੇ ਦੀ ਆ।
ਅੱਛਾ।
ਹਾਂਜੀ।
ਕੋਈ ਹੱਲ ਕਰਿਆ ਨਹੀਂ ਬਾਈ? ਪਹਿਲਾਂ ਵੀ ਅਸੀਂ ਕਰੀ।
ਨਹੀਂ, ਉਹ ਪਾਈਪਲਾਈਨ ਉਧਰ ਦੀ ਪੈ ਗਈ ਜੀ ਇੱਕ।
ਹਾਂ।
ਬੈ ਉਰਾਂ ਦੀ ਪਏ ਤਾਂ।
ਪਹਿਲਾਂ ਵੀ ਅਸੀਂ ਤਾਂ ਇਹੀ ਦਿਖਾਈ ਸੀ ਬਈ ਆਹ ਹਾਲਾਤ ਨੇ ਉਰੇ।
ਹਾਂਜੀ ਹਾਂ, ਇਹੀ ਹੁਣ ਨੇ।
ਹਰ ਵਾਰ ਇਦਾਂ ਹੀ ਪਾਣੀ ਕੱਢਣਾ ਪੈਂਦਾ?
ਇਹੀ ਇਦਾਂ ਹੀ ਕੱਢਣਾ ਪੈਂਦਾ ਜੀ, ਹੋਰ ਹੱਲ ਨਹੀਂ ਹੈਗਾ ਜੀ ਕੋਈ।
ਜ਼ਮੀਨਾਂ ਡਾਕਰ ਨੇ ਇਹ।
ਡਾਕਰ ਜ਼ਮੀਨਾਂ ਨੇ।
ਇੱਥੋਂ ਬਾਈ ਜੇ ਵੱਢ ਕੇ ਚੋਈ ਚ ਨੂੰ ਸਿੱਧਾ ਕੱਢਿਆ ਜਾਵੇ, ਉੱਕਣ ਨਹੀਂ ਨਿਕਲਦਾ?
ਮੂਹਰੇ ਫਿਰ ਵੀਰੇ ਨਿਕਲਦਾ ਨਹੀਂ ਹੈਗਾ।
ਹਾਂ, ਹੋਰ ਖੇਤਾਂ ਵਾਲੇ।
ਹਾਂ, ਹੋਰ ਖੇਤਾਂ ਵਾਲੇ ਨੇ, ਹਾਂ ਜੀ ਹਾਂ।
ਸੋ ਇਹ ਹਾਲਾਤ ਨੇ ਜੀ, ਤੁਸੀਂ ਦੇਖੋ ਕਿਸਾਨਾਂ ਦੇ। ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਇਹਦੇ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ। ਡਾਕਟਰ ਬਲਵੀਰ ਜੀ ਨਾਲ ਪਹਿਲਾਂ ਵੀ ਗੱਲ ਕੀਤੀ ਸੀ, ਉਹ ਕਹਿੰਦੇ ਸੀ ਕਿ ਇਹਦਾ ਹੱਲ ਕਰਾਂਗੇ, ਪਾਈਪਲਾਈਨ ਪਊਗੀ, ਬੋਰ ਨੇ ਜਿਹੜੇ ਉਹ ਕਰਾਏ ਜਾਣਗੇ, ਪਰ ਹੱਲ ਨਹੀਂ ਹੋਇਆ। ਉਸੇ ਤਰ੍ਹਾਂ ਹੀ ਜਿਵੇਂ ਪਹਿਲਾਂ ਅਸੀਂ ਕਾਫੀ ਸਮਾਂ ਹੋ ਗਿਆ ਖਬਰ ਦਿਖਾਈ ਸੀ, ਉਸੇ ਤਰ੍ਹਾਂ ਹੀ ਇਹ ਟਰੈਕਟਰ ਨੇ ਜਿਹੜੇ ਚੱਲ ਰਹੇ ਨੇ। ਫਿਲਹਾਲ ਕਦੋਂ ਹੱਲ ਹੁੰਦਾ, ਹੁਣ ਤਾਂ ਵੋਟਾਂ ਦਾ ਸਮਾਂ ਲਵਿਆ, ਸ਼ਾਇਦ ਹੁਣ ਹੋ ਜਾਵੇ। ਗੱਲ ਕਰਕੇ ਦੇਖਾਂਗੇ ਉਹਨਾਂ ਦੇ ਨਾਲ, ਉਹ ਕੀ ਕਹਿੰਦੇ ਨੇ। ਪਾਣੀ ਵਾਲੇ ਮਸਲੇ ਦੇ ਵਿੱਚ ਸਿਹਤ ਮੰਤਰੀ ਡਾਕਟਰ ਬਲਵੀਰ, ਜਿਨ੍ਹਾਂ ਦਾ ਹਲਕਾ ਪਟਿਆਲਾ ਦਿਹਾਤੀ ਆ, ਉਹਨਾਂ ਨਾਲ ਗੱਲ ਕਰਦੇ ਹਾਂ, ਜੇ ਉਹ ਫੋਨ ਚੱਕਦੇ ਨੇ ਇਸ ਮਸਲੇ ਦੇ ਵਿੱਚ ਕਿ
The number you have dialed is currently busy. Please try later. आपके द्वारा डायल किया गया नंबर अभी व्यस्त है, कृपया कुछ समय पश्चात प्रयास करें।
ਤੁਹਾਡੇ ਦੁਆਰਾ ਡਾਇਲ ਕੀਤਾ ਗਿਆ ਨੰਬਰ ਇਸ ਸਮੇਂ ਵਿਅਸਤ ਹੈ। ਕਿਰਪਾ ਕਰਕੇ ਥੋੜੀ ਦੇਰ ਬਾਅਦ ਕੋਸ਼ਿਸ਼ ਕਰੋ।
ਸੋ ਡਾਕਟਰ ਬਲਵੀਰ ਨਾਲ ਪਹਿਲਾਂ ਵੀ ਕੋਸ਼ਿਸ਼ ਕੀਤੀ ਹੈ ਜੀ ਗੱਲ ਕਰਨ ਦੀ, ਉਹਨਾਂ ਨੇ ਫੋਨ ਨਹੀਂ ਚੁੱਕਿਆ ਤੇ ਹੁਣ ਵੀ ਫੋਨ ਕੱਟ ਦਿੱਤਾ ਗਿਆ। ਫਿਲਹਾਲ ਦਾਅਵੇ ਤਾਂ ਕੀਤੇ ਜਾਂਦੇ ਸੀ ਕਿ ਕੋਈ ਵੀ ਫੋਨ ਕਰੋ, ਕੋਈ ਵੀ ਦਿੱਕਤ ਆ ਤਾਂ ਸਾਡੇ ਧਿਆਨ 'ਚ ਲਿਆਓ, ਆਮ ਲੋਕਾਂ ਦੀ, ਆਮ ਪਬਲਿਕ ਦੀ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆਮ ਲੋਕਾਂ ਦੇ ਕੰਮ ਕਰੂਗੀ, ਪਰ ਆਮ ਲੋਕਾਂ ਦੇ ਫੋਨ ਨੇ ਜਿਹੜੇ ਉਹ ਵੀ ਕੱਟ ਦਿੱਤੇ ਜਾਂਦੇ ਨੇ। ਅਸੀਂ ਪਹਿਲਾਂ ਵੀ ਕਈ ਵਾਰ ਕਈ ਮਸਲਿਆਂ ਤੇ ਫੋਨ ਲਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਜਦੋਂ ਤੋਂ ਆਮ ਖਾਸ ਬਣ ਗਏ ਨੇ ਤਾਂ ਫੋਨ ਚੱਕਣੇ ਉਹਨਾਂ ਨੇ ਬੰਦ ਕਰ ਦਿੱਤੇ ਨੇ। ਫਿਲਹਾਲ ਇਹਨਾਂ ਲੋਕਾਂ ਦਾ ਕਦੋਂ ਹੱਲ ਹੋਊਗਾ, ਕਦੋਂ ਇਹ ਆਪਣੀਆਂ ਫਸਲਾਂ ਨੇ ਜਿਹੜੀਆਂ ਉਹ ਬਚਾਉਣ ਦੇ ਲਈ ਟਰਾਲੀਆਂ ਪਾਣੀ ਦੀਆਂ ਭਰਨੋਂ ਹਟਣਗੇ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਤੁਸੀਂ ਬਣੇ ਰਹੋ।